ਕਿਵੇਂ ਪ੍ਰੋਫੈਸਰਾ, ਪਾਈ ਬੈਠੇ ਖਲਾਰਾ?
ਵਧੀਆ ਵਧੀਆ, ਠੀਕ। ਖਲਾਰੇ ਤਾਂ ਪੈਂਦੇ ਹੀ ਰਹਿੰਦੇ ਆ ਕਿ।
ਇਹ ਬੜਾ ਖਲਾਰੀ ਖਲੂਰੀ ਬੈਠੇ ਸਮਾਨ। ਪ੍ਰੇਮ, ਇੰਨਾ ਖਲਾਰਾ ਤਾਂ ਪਾਈ ਬੈਠੇ, ਫਿੱਟ ਫੁੱਟ ਕਰ ਲਓਗੇ ਓਏ?
ਵੇਹਨੇ ਆ ਭਰਾਵਾ, ਕੀ ਬਣਦਾ।
ਕੁੜੀ ਆ ਓਏ, ਇੱਧਰ ਕੀ ਕੁਛ ਪਿਆ, ਗਲਾਰੀਆਂ ਗਲੂਰੀਆਂ ਜੀਆਂ ਤੇ ਹੋਰ ਲੱਲਾ ਭੱਬਾ।
ਅਸੀਂ ਅੱਗੇ ਸੋਚੀ ਜਾਂਦੇ
ਕਿ ਤੂੰ ਉੱਤੇ ਬਹਿ ਕੇ ਨੋਟ ਕਰਦਾ ਕਿੱਥੋਂ ਕੀ ਖੋਲ੍ਹਿਆ।
ਖਲਾਰੇ ਦੀ ਗੱਲ ਤਾਂ ਵੱਖਰੀ। ਹਾਂ। ਗੁੱਸਾ ਉਦੋਂ ਚੜ੍ਹਦਾ ਖਲਾਰੇ, ਹੁਣ ਤੂੰ ਵੇਖ ਲਾ। ਹਾਂ। ਜਦੋਂ ਕਹਿੰਦੇ ਆ ਵੀ ਆਹ 200 ਘੱਟ ਲੈ ਲਾ, ਫਲਾਨਾ ਇੰਨੇ ਲੈ ਗਿਆ। ਤੇ ਅਜੇ ਮੈਂ ਤਾਂ ਇਹਨਾਂ ਕੋਲੇ ਡਰਦਾ ਆਉਂਦਾ ਨਹੀਂਗਾ। ਪਤਾ ਨਹੀਂ ਕਦੋਂ 5-7 ਹਜ਼ਾਰ ਦੀ ਲਾਟਰੀ ਕੱਢ ਕੇ ਮੈਨੂੰ ਤਾਂ ਅੰਦਰੋਂ ਠਾ ਕੇ ਲੈ ਕੇ ਆਉਂਦੇ ਆ। ਬਾਹਰ ਆਵੀਂ ਮਾੜਾ ਜਿਹਾ।
ਇਹ ਡਰਦਾ ਹੀ ਨਹੀਂ ਆਉਂਦਾ ਸਾਡੇ ਕੋਲੇ।
ਇਹ ਕਹਿੰਦਾ ਹੋਣਾ ਮੇਰੇ ਤੋਂ ਪਾਸੇ ਪਾਸੇ ਖੋਲ੍ਹ ਕੇ ਫਿੱਟ ਕਰ ਲੈਣ।
ਆਹੋ। ਆਖੂ ਪੈਸਿਆਂ ਦੀ ਬੜੀ ਕਮੀ ਆ ਵੀ ਔਖਾ।
ਰੌਲਾ ਪਤਾ ਕੀ ਆ ਯਾਰ, ਵੱਡੀ ਮਸ਼ੀਨ ਚੱਲ ਇਹ ਨਹੀਂ ਆਪਣੇ ਕੱਲਿਆਂ ਕੋਲ ਆ, ਜਿਨ੍ਹਾਂ ਕੋਲੇ ਵੀ ਹੈਗੀ ਉਹਨਾਂ ਨੂੰ ਪਤਾ। ਇਹਦਾ 5-10 ਹਜ਼ਾਰ ਤੋਂ ਘੱਟ ਕੀ ਆਉਣਾ?
ਸਹੀ ਗੱਲ ਆ, ਚੱਲਦੀਆਂ ਹੀ ਸੋਹਣੀਆਂ ਲੱਗਦੀਆਂ।
5-10 ਹਜ਼ਾਰ ਤੋਂ ਘੱਟ ਵਾਲਾ ਕੋਈ ਪੁਰਜਾ ਨਹੀਂ ਜਿਹੜਾ ਇਹਨਾਂ ਨੇ ਕੱਢਣਾ।
ਇਹ ਚੱਲਦੀਆਂ ਹੀ ਸੋਹਣੀਆਂ ਲੱਗਦੀਆਂ ਮਿੱਤਰੋ। ਖਲਾਰਾ ਵੇਖੋ ਇੱਧਰ। ਮੈਨੂੰ ਤਾਂ ਖਲਾਰਾ ਵੇਖ ਵੇਖ ਐਂ ਲੱਗੀ ਜਾਂਦਾ ਵੀ ਪ੍ਰੇਮ ਹੋਣੀਂ ਇਹ ਫਿੱਟ ਕਰ ਲੈਣਗੇ ਸਾਰਾ ਕੁਝ ਯਾਰ।
ਫਿੱਟ ਤਾਂ ਚਲੋ ਬਥੇਰੀ ਵਾਰਾਂ ਖੋਲ੍ਹੀਆਂ ਤੇ ਬਥੇਰੀ ਵਾਰਾਂ ਕੀਤੀਆਂ, ਉਹ ਤਾਂ ਹੱਸੀ ਜਾਈਦਾ, ਉਹ ਤਾਂ ਕੋਈ ਡੱਕਾ ਨਹੀਂਗਾ। ਪਰ ਫਿੱਟ ਨਾ ਮੈਂ ਕਰਨੀ ਆ, ਨਾ ਪ੍ਰੇਮ ਹੋਣਿਆਂ ਨੇ ਕਰਨੀ ਆ। ਇਹ ਤਾਂ ਗਾਂਧੀ ਨੇ ਕਰਨੀ।
ਗਾਂਧੀ ਨੇ ਕਰਾਉਣੀ ਆ।
ਗਾਂਧੀ ਨੇ ਕਰਨੀ, ਗੱਲ ਸਹੀ ਆ ਬਈ।
ਗਾਂਧੀ ਨੇ ਨਾ ਸਾਥ ਦਿੱਤਾ।
ਉਪਰਾਲਾ ਹੀ ਆ ਮਾੜਾ ਮੋਟਾ।
ਹੈ ਓਏ, ਕਹਿ ਗਾਂਧੀ ਨੇ ਨਾ ਸਾਥ ਦਿੱਤਾ ਤੇ ਆਹ ਵੀ ਪੁਰਜਾ ਵੀਰ ਕੇ ਬਹਿ ਜਾਣਾ, ਇਹਨੇ ਕਹਿਣਾ ਮੈਂ ਨਹੀਂ ਇੱਥੇ ਆਉਣਾ।
ਬੇੜਾ ਤਰਨੇ, ਜਦੋਂ ਇਹਨਾਂ ਨੂੰ ਪਤਾ ਨਾ ਵੀ ਆਹ ਚੀਜ਼ ਇਹਨੇ ਨਵੀਂ ਨਹੀਂ ਪਾਉਣ ਦੇਣੀ, ਕਹਿਣਗੇ ਮਾੜਾ ਜਿਹਾ ਹੱਥ ਲਾ ਕੇ ਵੇਖੀਂ।
ਵੀ ਆਪੇ ਕਹੂਗਾ ਲੈ ਹੀ ਆਓ।
ਕਹੂਗਾ ਵੱਡਿਆ ਮਾੜਾ ਜਿਹਾ ਹੱਥ ਲਾ ਕੇ ਵੇਖੀਂ ਯਾਰ।
ਵੀ ਆਹ ਚੱਲ ਜੂਗੇ ਨਹੀਂ।
ਵੀ ਮੈਂ ਉਹਦਾ ਬੁਖਾਰ ਚੈੱਕ ਕਰਨਾ।
ਕਹਿ ਪ੍ਰੇਮ, ਡਾਕਟਰ ਹੀ ਤੂੰ ਆ, ਬੁਖਾਰ ਚੈੱਕ ਹੀ ਤੂੰ ਕਰਨਾ।
ਐਵੇਂ ਸੂਤ ਨਹੀਂ ਨਾ ਉਹਦਾ ਕੰਮ।
ਇਹਨੇ ਬੜਾ ਵਧੀਆ ਸਿਸਟਮ ਲੱਭਾ, ਕਹੂ ਹੱਥ ਲਾ ਕੇ ਵੇਖੀਂ। ਲਿਆ ਕੇ
ਆਏ ਓਏ। ਕਹਿ ਅਸੀਂ ਤਾਂ ਇਕੱਲੇ ਕੰਪਾਊਂਡਰ ਆਂ, ਅਸੀਂ ਤਾਂ ਲਿਫਾਫਿਆਂ 'ਚ ਪਾ ਪਾ ਗੋਲੀਆਂ ਦੇਣੀਆਂ, ਦੱਸਣੀਆਂ ਤੂੰ ਹੀ ਆ।
ਨਹੀਂ, ਮੈਂ ਫਿਰ ਛੁੱਟੀ ਵੀ ਦੇ ਦਿੰਦਾ ਕਈ ਵਾਰ ਵੀ ਠੀਕ ਆ, ਲੈ ਜਾਓ ਇਹਨੂੰ ਘਰੇ।
ਕੱਲੀ ਰੈਸਟ ਤੇ ਰੈਸਟ ਹੀ ਕਰਾਓ।
ਇਹਨੂੰ ਮੈਂ ਕੱਲ੍ਹ ਕਿਹਾ ਨਾ, ਹਾਂ। ਮੈਂ ਕਿਹਾ ਵੱਡਿਆ ਉਰੇ ਆ, ਇੱਕ ਤੈਨੂੰ ਕੰਮ ਵਿਖਾਵਾਂ ਤੇ ਤੂੰ ਸਾਰੀ ਰਾਤ ਸੋਚੀ ਜਾਈਂ। ਇਹ ਆਂਹਦਾ ਤੂੰ ਕੰਮ ਕਰ ਆਪਦਾ, ਸੋਚਣਾ ਤੇ ਮੇਰੇ ਕੋਲੇ ਅਜੇ।
ਮੈਂ ਕਿਹਾ ਸੋਚਣਾ ਤੇ ਮੇਰੇ ਕੋਲੇ ਬਹੁਤ ਸਮਾਨ ਪਿਆ। ਆਂਹਦਾ ਪਹਿਲਾਂ ਦੱਸਿਆ ਵਾ ਬੰਦਾ ਸੋਚ ਲੈਂਦਾ। ਮੈਂ ਤੂੰ ਰਹਿਣ ਦੇ।
ਕਿਹਾ ਸੋਚੀ ਤਾਂ ਸਾਰਾ ਦਿਨ ਹੀ ਜਾਂਦੇ ਆ।
ਮੈਂ ਕਿਹਾ ਮੇਰੇ ਕੋਲੇ ਸੋਚਣ ਵਾਲਾ ਪ੍ਰੋਗਰਾਮ ਬਹੁਤ ਇਕੱਠਾ ਹੋਇਆ ਪਿਆ।
ਤੂੰ ਕਹਿਣਾ ਸੀ ਕੰਮ ਕਰ ਜਾ ਕੇ।
ਉਹ ਤਾਂ ਫਿਰ ਆਪਣਾ ਮਨਜੀਤ ਸਿੰਘ ਆਂਹਦਾ ਹੁੰਦਾ।
ਇਹ ਕੰਮ ਕਰ ਜਾ ਕੇ ਤੂੰ, ਮੈਨੂੰ ਸਾਰਾ ਪਤਾ।
ਆਹੋ, ਉਹਨਾਂ ਦਾ ਜਾ ਆਪਦਾ ਕੰਮ।
ਆ ਕੱਢੀ ਪਈ ਲਾਟਰੀ ਛੋਟੀ ਜਿਹੀ ਓਏ।
ਕੱਢਤੀ,
ਵੇਖ ਲਾ ਤੂੰ ਵੀ।
ਕੋਲੇ ਆਉਣ ਦਾ ਘਾਟਾ ਈ ਪਿਆ।
ਇਹ ਬੇੜਾ ਤਰਨੇ ਚਿੱਟੇ ਲੀੜੇ ਵੇਖ ਕੇ ਵੀ ਪੂਤਰ ਜਾਂਦੇ ਆ।
ਵੀ ਅੱਜ ਸਰਦਾਰ ਦੇ ਚਿੱਟੇ ਪਾਏ, ਅੱਜ ਫੜਾ ਦਈਏ ਗਲਾਰੀ ਕੋਈ।
ਸੈੱਟ ਆ ਕੰਮ।
ਓਏ, ਅਸੀਂ ਤਾਂ ਅੱਗੇ ਹੱਸੀ ਜਾਈਦਾ, ਸਰਦਾਰ ਕਹਿ ਕੇ ਫੀਲਿੰਗ ਜਿਹੀ ਲੈ ਲਈਦੀ ਆ। ਮੈਂ ਕਿਹਾ ਵੱਡਿਆ, ਜੇ ਸਾਡੇ ਵਰਗੇ ਮਲੰਗ ਨਾ ਹੁੰਦੇ, ਫਿਰ ਤੇਰੇ ਵਰਗੇ ਨੂੰ ਸਰਦਾਰ ਕੌਣ ਕਹਿੰਦਾ?
ਮਲੰਗ ਨਾਲ ਹੀ ਸਰਦਾਰ ਦੀ ਕੀਮਤ ਹੁੰਦੀ ਆ। ਕੋਈ ਨਹੀਂ, ਰਲ ਮਿਲ ਕੇ ਕੱਤੀ ਪੈ ਜਾਣੀ ਆ।
ਸਹੀ ਗੱਲ ਆ।
ਆਪਣੇ ਵਾਸਤੇ ਤਾਂ ਸਾਰੇ ਇੱਕੋ ਜਿਹੇ ਆ, ਜਿਹੜਾ ਕੰਮ ਸੂਤ ਆ ਜੇ ਆਪਣਾ।
ਬਸ ਤੂੰ ਰੇਗ ਮਾਰ, ਘੁਮਾਈ ਜਾ ਕਰਾਂ ਇਹਨੂੰ। ਕਰ ਦੇ ਸਾਈਜ਼, ਸਾਈਜ਼ ਕਰ ਦੇ ਸੈੱਟ ਇਹਦਾ ਕਰਾਂ।
ਸਾਰਾ ਵਰਮਾ ਬਾਹਰ ਕੱਢ ਕੇ ਲਿਆ, ਪਤਾ ਨਹੀਂ ਕਾਹਦੇ ਨਾਲ ਵੱਜਦਾ ਮੂਹਰੇ ਓਏ। ਖੜਕਾ ਜਿਹਾ ਕਰਦਾ।
ਪ੍ਰੋਫੈਸਰਾ, ਕਿੰਨਾ ਕੁ ਦੂਜਾ ਖਾ ਜਾਂਦੀ ਖਰਚਾ ਰਿਪੇਅਰ ਦਾ ਬਈ ਮਸ਼ੀਨ ਵੱਡੀ?
ਰਿਪੇਅਰ ਦਾ ਖਰਚਾ ਜੇ ਤਾਂ ਅਸੀਂ ਆਪਦੀ ਆਈ ਤੇ ਆ ਜਾਈਏ, ਤਾਂ ਬਾਹਾਂ ਖੜੀਆਂ ਕਰਾ ਦਈਦੀਆਂ।
ਫਿਰ ਵਾਧੂ ਕਰਾ ਦਈਦਾ।
ਤੇ ਜੇ ਅਗਲੇ ਦੀ ਸਲਾਹ ਨਾਲ ਚੱਲੀਏ।
ਇਹਨੂੰ ਚੰਗੀ ਤਰ੍ਹਾਂ ਨਹੀਂ ਦੱਸਣਾ ਆਉਣਾ ਯਾਰ। ਜੇ ਤਾਂ ਮੈਂ ਇਹਨਾਂ ਨੂੰ ਕੁਛ ਖਵਾਈ ਚੱਲਾਂ, ਫਿਰ ਤਾਂ ਮਸ਼ੀਨ ਘੱਟ ਖਾਂਦੀ ਆ, ਸਿੱਧੀ ਗੱਲ ਈ।
ਹਾਂ, ਫੇਰ ਨਹੀਂ।
ਤੇ ਜੇ ਕਿਤੇ ਇਹਨਾਂ ਦਾ ਇਰਾਦਾ ਜਾਵੇ ਬਦਲ, ਇਹ ਕਿਤੇ ਭੁੱਖੇ ਰਹਿ ਜਾਣ, ਤੇ ਫੇਰ ਸਾਰਾ ਕੁਛ ਮਸ਼ੀਨ ਹੀ ਖਾਂਦੀ ਆ।
ਲਿਆ ਦੇ ਤੇ ਰਗੀ ਢਾਲ ਗਿਆ ਅਖੀਰ ਦੇ ਕਹਿਣ ਨੂੰ। ਮੈਂ ਕਿਹਾ ਉਰੇ ਆ ਫਿਰ। ਆਂਹਦਾ ਕੀ ਆ? ਮੈਂ ਕਿਹਾ ਚੇਂਜਰ ਚ ਹੱਥ ਪਾ ਕੇ ਵੇਖ।
ਕੱਢਤੀ ਲਾਟਰੀ ਫਿਰ।
ਮੈਂ ਕੱਲ੍ਹ ਨੂੰ ਬਰਫੀ ਲਿਆਵਾਂਗੇ।
ਅੱਜ ਸਮੋਸੇ ਕੈਂਸਲ ਕਰ, ਕੱਲ੍ਹ ਨੂੰ ਬਰਫੀ ਖਾਈਂ।
ਆਹੋ।
ਕਢਾ ਤਾ ਚੇਂਜਰ ਚੋਂ ਹੱਥ ਨਾਲੇ ਯਾਰ।
ਨਹੀਂ, ਹੁਣ ਜੇ ਹਿਸਾਬ ਨਾਲ ਜੇ ਮੈਨੂੰ ਚੇਂਜਰ ਵੱਲ ਨੂੰ ਨਾ ਸੱਦਣ, ਸਮੋਸੇ ਭਾਵੇਂ 4 ਦਿਨ ਲੈ ਆਈਏ, ਪ੍ਰੋਜੈਕਟ ਹੀ ਬੜਾ ਤਗੜਾ। ਜਮਾਂ ਨਵਾਂ ਆਂਹਦੇ ਆ।
ਹੁਣ ਆਂਹਦਾ ਸਾਰਦੇ ਆ ਚੇਂਜਰ ਦਾ, ਮੈਂ ਕਿਹਾ ਕੋਈ ਨਹੀਂ ਸਰਨਾ ਔਖਾ। ਉਹ ਹੈੱਡ ਪੱਤੀ ਜੀ ਤੇਰੇ ਕੋਲ ਆ?
ਇੱਥੇ ਥੱਲੇ ਕਿੰਨਾ ਪਈਆਂ।
ਕਿੱਥੇ ਆ?
ਉਹ ਜਿਹੜਾ ਪਰੇ ਆ, ਉਹ ਨਹੀਂ ਸਮਾਨ ਪਿਆ ਪਲੇਟਾਂ ਦੇ, ਉਹਦੇ ਵਿੱਚ ਹੈੱਡ ਪੱਤੀ।
ਫੋਨ ਕਿਹਦਾ ਆ ਗਿਆ?
ਚਲੋ ਸੁਣ ਫੋਨ। ਬਾਕੀ ਕਰਮਾਂ ਵਾਲੀਆਂ ਤੇ ਲਾਵਾਂਗੇ ਤੇ ਚੱਲਣਗੀਆਂ ਕਿ ਨਹੀਂ?
ਹੈਲੋ।
ਹਾਂ।
ਹੈਲੋ।
ਠੀਕ ਆ ਵੀ ਮਿੱਤਰੋ।
ਕਰਨਾ ਹੀ ਪੈਂਦਾ ਇਹਨਾਂ ਦਾ।
ਠੀਕ ਆ ਮਿੱਤਰੋ।
ਆ ਜਾ।
ਫੇਰ ਕਰਦੇ ਆਂ ਗੱਲਬਾਤ।